ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੀਰਥ ਨਾਵਾ ਜੇ ਤਿਸ ਭਾਵਾ, ਜੇ ਉਸ ਨੂੰ ਪ੍ਰਵਾਨ ਹੋਵੇ ਤਾਂ ਤੀਰਥ ਨਾਵਾਂ। ਵਿਣ ਭਾਣੇ ਕੇ ਨਾਏ ਕਰੀ, ਪ੍ਰਵਾਨ ਹੋਏ ਤੋਂ ਬਿਨਾਂ ਨਹਾ ਕੇ ਕੀ ਕਰਾਂ। ਜੇਤੀ ਸਿਰਠ ਉਪਾਈ ਵੇਖਾਂ, ਜਿਨੀ ਸ੍ਰਿਸ਼ਟੀ ਉਤਪਤ ਹੋਈ ਵੇਖਦਾ ਹਾਂ। ਵਿਣ ਕਰਮਾ ਕੀ ਮਿਲੈ ਲਈ, ਭਾਗਾਂ ਤੋਂ ਬਿਨਾਂ ਕਿਸੇ ਨੂੰ ਕੀ ਮਿਲਦਾ ਹੈ। ਮੱਤ ਵਿੱਚ ਰਤਨ ਜਵਾਹਰ ਮਾਣਕ, ਬੁੱਧੀ ਵਿੱਚ ਰਤਨ ਜਵਾਹਰ ਤੇ ਮਾਣਕ ਹਨ। ਜੇ ਇੱਕ ਗੁਰ ਕੀ ਸਿੱਖ ਸੁਣੀ, ਜੇ ਗੁਰੂ ਦੀ ਇੱਕ ਸਿੱਖਿਆ ਸੁਣੀ ਜਾਵੇ। ਗੁਰੂ ਗੁਰਾ ਇੱਕ ਦੇਹ ਬੁਝਾਈ, ਹੇ ਗੁਰੂ ਜੀ ਮੈਨੂੰ ਇੱਕ ਗੱਲ ਸਮਝਾ ਦਿਓ। ਸਭਨਾ ਜੀਆਂ ਕਾ ਇੱਕ ਦਾਤਾ, ਸਾਰੇ ਜੀਵਾਂ ਦੇ ਦੇਣ ਵਾਲਾ ਇੱਕੋ ਦਾਤਾ ਹੈ। ਸੋ ਮੈਂ ਵਿਸਰ ਨ ਜਾਈ, ਉਹ ਮੈਨੂੰ ਭੁੱਲ ਨਾ ਜਾਵੇ। ਜੇ ਜੁਗ ਚਾਰੇ ਆਰਜਾ, ਜੇ ਚਾਰ ਜੁਗਾਂ ਦੀ ਉਮਰ ਹੋਵੇ, ਹੋਰ ਦਸੂਣੀ ਹੋਏ, ਦਸਾਂ ਗੁਣਾ ਹੋਰ ਹੋ ਜਾਵੇ, ਦਸ ਗੁਣਾ ਹੋਰ ਹੋ ਜਾਵੇ। ਨਵਾਂ ਖੰਡਾਂ ਵਿੱਚ ਜਾਣੀਐ, ਸਾਰੇ ਸੰਸਾਰ ਵਿੱਚ ਪ੍ਰਸਿੱਧ ਹੋਵੇ। ਨਾਲ ਚੱਲੈ ਸਭ ਕੋਏ, ਸਭ ਕੋਈ ਨਾਲ ਹੁਕਮ ਵਿੱਚ ਤੁਰਦਾ ਰਹੇ। ਚੰਗਾ ਨਾਉ ਰਖਾਏ ਕੈ, ਚੰਗਾ ਪ੍ਰਸਿੱਧ ਨਾਮ ਰਖਾ ਕਰਕੇ। ਜਸ ਕੀਰਤ ਜਗ ਲੇ, ਜਗਤ ਵਿੱਚ ਮਾਣ ਵਡਿਆਈ ਲੈਂਦਾ ਹੋਵੇ। ਜੇ ਤਿਸ ਨਦਰ ਨ ਆਵਈ, ਪਰ ਜੇ ਉਸਦੀ ਸਵੱਲੀ ਨਜ਼ਰ ਵਿੱਚ ਨਾ ਆਵੇ, ਤਾਂ ਵਾਤ ਨ ਪੁੱਛੈ ਕੇ, ਤਾਂ ਕੋਈ ਉਸਦੀ ਬਾਤ ਨਹੀਂ ਪੁੱਛਦਾ। ਕੀਟਾ ਅੰਦਰ ਕੀਟ ਕਰ, ਉਸਨੂੰ ਕੀੜੀਆਂ ਵਿੱਚ ਇੱਕ ਕੀੜਾ ਕਰਕੇ। ਦੋਸੀ ਦੋਸ ਧਰੇ, ਦੋਸ਼ੀਆਂ ਵਿੱਚ ਦੋਸ਼ੀ ਠਹਿਰਾਇਆ ਜਾਂਦਾ ਹੈ। ਨਾਨਕ ਨਿਰਗੁਣ ਗੁਣ ਕਰੇ, ਪਰਮਾਤਮਾ ਗੁਣਹੀਣਾਂ ਨੂੰ ਗੁਣਵਾਨ ਕਰਦਾ ਹੈ। ਗੁਣਵੰਤਿਆ ਗੁਣ ਦੇ, ਅਤੇ ਗੁਣਵਾਨਾਂ ਨੂੰ ਹੋਰ ਗੁਣ ਦਿੰਦਾ ਹੈ। ਤੇਹਾ ਕੋਇ ਨ ਸੂਝਈ, ਪਰ ਇਹੋ ਜਿਹਾ ਕੋਈ ਨਹੀਂ ਜਾਪਦਾ। ਜੇ ਤਿਸ ਗੁਣ ਕੋਇ ਕਰੇ, ਜਿਹੜਾ ਉਸ ਉੱਤੇ ਕੋਈ ਗੁਣ ਕਰ ਸਕੇ। ਸੁਣੀਐ ਸਿੱਧ ਪੀਰ ਸੁਰਨਾਥ, ਸੁਣਨ ਕਰਕੇ ਸਿੱਧ ਪੀਰ ਦੇਵਤੇ ਤੇ ਨਾਥ ਹੋਏ ਹਨ। ਸੁਣੀਐ ਧਰਤ ਧਵਲ ਆਕਾਸ, ਸੁਣਨ ਕਰਕੇ ਪ੍ਰਿਥਵੀ ਧੌਲਾ ਬੈਲ ਤੇ ਆਕਾਸ਼ ਖੜੇ ਹਨ। ਸੁਣੀਐ ਦੀਪ ਲੋ ਪਾਤਾਲ, ਨਾਮ ਸੁਣਨ ਨਾਲ ਦੀਪ ਲੋਕ ਤੇ ਪਾਤਾਲ ਖੜੇ ਹਨ। ਸੁਣੀਐ ਪੋਹ ਨ ਸਕੈ ਕਾਲ, ਨਾਮ ਸੁਣਨ ਕਰਕੇ ਕਾਲ ਪੋਹ ਨਹੀਂ ਸਕਦਾ। ਨਾਨਕ ਭਗਤਾ ਸਦਾ ਵਿਗਾਸ, ਭਗਤ ਜਨਾਂ ਨੂੰ ਸਦਾ ਹੀ ਆਨੰਦ ਰਹਿੰਦਾ ਹੈ। ਸੁਣੀਐ ਦੂਖ ਪਾਪ ਕਾ ਨਾਸ, ਸੁਣਨ ਨਾਲ ਦੁੱਖਾਂ ਤੇ ਪਾਪਾਂ ਦਾ ਨਾਸ ਹੋ ਜਾਂਦਾ ਹੈ। ਸੁਣੀਐ ਈਸਰ ਬਰਮਾ ਇੰਦ, ਸੁਣਨ ਕਰਕੇ ਸ਼ਿਵ ਬ੍ਰਹਮਾ ਤੇ ਇੰਦਰ ਹਨ। ਸੁਣੀਐ ਮੁਖ ਸਲਾਹਣ ਮੰਦ, ਸੁਣਨ ਕਰਕੇ ਮੂੰਹ ਸ਼ਲਾਘਾ ਯੋਗ ਹੋ ਜਾਂਦਾ ਹੈ। ਸੁਣੀਐ ਜੋਗ ਜੁਗਤ ਤਨ ਭੇਦ, ਸੁਣ ਕੇ ਸਰੀਰ ਵਿੱਚ ਜੋਗ ਜੁਗਤੀ ਦਾ ਪਤਾ ਲੱਗਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।